ਸਮਰਾਲੇ ਦੇ ਵਾਰਡ ਨੰਬਰ 1 ਅੰਬੇਦਕਰ ਕਲੋਨੀ ਦੀਆਂ ਦੋ ਧਿਰਾਂ ਵਿੱਚ ਗਲੀ ਨੂੰ ਬਣਾਉਣ ਨੂੰ ਲੈ ਕੇ ਖੂਨੀ ਝੜਪ ਹੋਈ ਹੈ। ਦੋਨਾਂ ਧਿਰਾਂ ਦੇ ਦਰਜਨ ਵਿਅਕਤੀਆਂ ਵਿੱਚ ਲੋਹੇ ਦੇ ਤੇਜ਼ਧਾਰ ਹਥਿਆਰ ਕਿਰਪਾਨਾਂ ਗੰਡਾਸੇ ਨਾਲ ਲੜਾਈ ਹੋਈ ਹੈ, ਜਿਸ ਦੀ CCTV video ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਹੈ। ਵੀਡੀਓ ਵਿੱਚ ਲਗਭਗ 40 ਦੇ ਕਰੀਬ ਨੌਜਵਾਨ, ਬਜ਼ੁਰਗ, ਔਰਤਾਂ ਲੜਦੇ ਨਜ਼ਰ ਆ ਰਹੇ ਨੇ, ਜੋ ਕਿ ਇੱਕ ਦੂਜੇ ਤੇ ਕਿਰਪਾਨਾਂ ਤੇ ਗੰਡਾਸਿਆਂ ਨਾਲ ਵਾਰ ਕਰ ਰਹੇ ਨੇ। ਇਸ ਘਟਨਾ ਦੀ ਸੂਚਨਾ ਤੁਰੰਤ ਸਮਰਾਲਾ ਪੁਲਿਸ ਨੂੰ ਦਿੱਤੀ ਗਈ ਅਤੇ ਸਮਰਾਲਾ ਪੁਲਿਸ ਨੇ ਦੋਨਾਂ ਧਿਰਾਂ ਦੇ ਬਿਆਨ ਦਰਜ ਕਰਕੇ ਦੋਨਾਂ ਧਿਰਾਂ ਤੇ ਬਣਦੀ ਕਾਰਵਾਈ ਕਰ ਪਰਚਾ ਦਰਜ ਕਰ ਦਿੱਤਾ ਹੈ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਪਵਨ ਕੁਮਾਰ ਜੀ।
ਇੱਕ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਆ ਲੜਾਈ ਵਾਲੀ, ਕੀ ਮਾਮਲਾ?
ਮਾਮਲਾ ਐਵੇਂ ਸੀ, 30-35 ਬੰਦੇ ਸੀ ਜੀ, ਮੈਨੂੰ ਇਕੱਲੇ ਨੂੰ ਉਹਨਾਂ ਨੇ ਘੇਰਿਆ ਜੀ ਤੇ ਇੱਕ ਜੋਨੀ ਦਾ ਸਾਲਾ ਸੀ ਜੀ, ਮੇਰੇ ਨਾਲ ਸੀ ਉਹ ਜੀ। ਉਹਨਾਂ ਕੋਲ ਗੰਡਾਸੀਆਂ ਕਿਰਪਾਨਾਂ ਸੀ ਜੀ। ਅਸੀਂ ਮੂਰੇ ਮੂਰੇ ਭੱਜੇ ਆ ਜੀ, ਮਾਛਰ ਰੋਡ ਨੂੰ ਭੱਜੇ ਹਾਂ ਅਸੀਂ ਜੀ। ਅਸੀਂ ਉਹਨਾਂ ਤੋਂ ਭੱਜ ਕੇ ਅਸੀਂ ਇੱਥੇ ਆਏ ਆ ਜੀ ਆਪਣੀ ਕਰਿਆਨਾ ਸਟੋਰ ਵਿੱਕੀ ਦੀ ਦੁਕਾਨ ਤੇ ਜੀ। ਉਹਨਾਂ ਨੇ ਸਾਡੇ ਉੱਤੇ ਹਮਲਾ ਕਰਿਆ ਜੀ। ਉਹਨਾਂ ਕੋਲ ਕਿਰਪਾਨਾਂ ਗੰਡਾਸੀਆਂ ਸੀਗੀਆਂ ਜੀ। ਉਦੋਂ ਮੇਰਾ ਭਰਾ ਜੋਨੀ ਆ ਰਿਹਾ ਸੀ ਜੀ, ਮੇਰੀ ਮੰਮੀ ਹੋਣੀ ਸਾਰੇ ਆ ਰਹੇ ਸੀ ਜੀ। ਸਾਨੂੰ ਲੈਣ ਵੀ ਲੜਾਈ ਹੋ ਗਈ, ਉਹ ਜੋ ਝਗੜਾ ਹੋ ਗਿਆ ਜੀ ਤੇ ਮੇਰੇ ਭਾਈ ਤੇ ਵੀ ਉਹਨਾਂ ਨੇ ਹਮਲਾ ਕਰਿਆ ਜੀ। ਗੰਡਾਸੀਆਂ ਕਿਰਪਾਨਾਂ ਮੇਰੇ ਭਾਈ ਦੇ ਵੀ ਮਾਰੀਆਂ ਤੇ ਮੇਰੀ ਮੰਮੀ ਦੇ ਵੀ ਮਾਰੀਆਂ ਉਹਨਾਂ ਨੇ ਜੀ।
ਤੁਹਾਡੇ ਕਿੰਨੇ ਕੁ ਬੰਦਿਆਂ ਦੇ ਸੱਟਾਂ ਲੱਗੀਆਂ ਨੇ?
ਸਾਡੇ 10 ਬੰਦਿਆਂ ਦੇ ਜੀ।
ਕਿੰਨੇ ਕੁ ਜਿਹੜੇ ਜ਼ਖਮੀ ਹੋਏ ਆ?
ਸਾਡੇ 10 ਬੰਦੇ ਜ਼ਖਮੀ ਹੈ ਜੀ।
ਕਿੰਨੇ ਕੁ ਜ਼ਖਮੀ ਨੇ? ਕਿੱਥੇ ਕਿੱਥੇ ਸੱਟਾਂ ਲੱਗੀਆਂ ਹੋਈਆਂ?
ਸਾਡੇ ਲੱਗੇ ਹੈ ਜੀ, ਸਿਰ ਤੇ ਲੱਗੀਆਂ ਨੇ ਜੀ, ਮਗਰ ਪਿੱਠ ਤੇ ਕਿਰਪਾਨਾਂ ਲੱਗੀਆਂ ਹੋਈਆਂ ਨੇ ਜੀ ਤੇ ਜਿਹੜੀ ਉਹ ਆਪਣੀ ਗਰਾਰੀਆਂ ਹੁੰਦੀਆਂ ਮੋਟਰਸਾਈਕਲਾਂ ਦੀਆਂ ਜੀ, ਉਹ ਮਾਰੀਆਂ ਹੋਈਆਂ ਸਾਡੇ ਜੀ ਕਿਰਪਾਨਾਂ ਗੰਡਾਸੀਆਂ ਜੀ।
ਪੁਲਿਸ ਨੂੰ ਬਿਆਨ ਲਿਖਾਏ ਆ ਤੁਸੀਂ?
ਲਿਖਾਏ ਹੈ ਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਜਾਵੇ ਜੀ, ਜਿਹੜਾ ਸਾਨੂੰ ਕੁੱਟਮਾਰ ਹੋਈ ਹੈ ਸਾਡੇ ਨਾਲ ਜੀ, ਉਹਨਾਂ ਨੂੰ ਜਲਦ ਤੋਂ ਜਲਦ ਚੱਕਿਆ ਜਾਵੇ ਜੀ।
ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ?
ਅਸੀਂ ਪਰਚਾ ਲਿਖਾਇਆ ਹੋਇਆ ਜੀ।
ਤੇ ਉਹਨਾਂ ਨੂੰ 7 ਤਰੀਕ ਦਾ ਅਸੀਂ ਪਰਚਾ ਲਿਖਾਇਆ ਹੋਇਆ ਜੀ ਤੇ ਉਹਨਾਂ ਨੇ ਪੁਲਿਸ ਉਹਨਾਂ ਨੂੰ ਚੱਕੀ ਨਹੀਂ ਹੈਗੀ ਅਜੇ ਤੱਕ ਜੀ। 5-6 ਦਿਨ ਹੋ ਗਏ ਜੀ।
ਇਹਦਾ ਮਤਲਬ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਨਹੀਂ ਕਰੀ ਜੀ, ਸਾਡੀ ਕੋਈ ਸੁਣ ਨਹੀਂ ਰਿਹਾ ਜੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਕਹਿੰਦੇ ਵੀ
ਕੀ ਨਾਮ ਆ?
ਜੋਨੀ ਜੀ।
ਇੱਕ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਲੜਾਈ ਵਾਲੀ, ਕੀ ਮਾਮਲਾ?
ਇਹਦਾ ਮਾਮਲਾ ਕੁਛ ਨਹੀਂ, ਮੇਰੇ ਸਾਲੇ ਉਹਨਾਂ ਨੇ, ਮੇਰੇ ਭਾਈ ਭੂਈ ਸੀ ਇੱਥੇ ਜੀ, ਵੀ ਇੱਕ ਜਣੇ ਘੁੰਮਣ ਫਿਰਨ ਗਏ ਸੀ, ਵੀ ਕੋਈ ਗੱਲਬਾਤ ਨਹੀਂ ਹੋਈ ਸੀ ਇਹਨਾਂ ਤੇ, ਵੀ ਇਹਨਾਂ ਤੇ ਐਕਸ਼ਨ ਪਾਇਆ ਵੀ ਉਹ ਪਹਿਲੇ ਹੀ ਇਹਦੇ ਕਿਹੜੇ ਸੀ ਜੀ, ਅੱਖ ਇਹਨਾਂ ਦੇ ਪਹਿਲੇ ਸੀ ਵੀ ਇਹਨਾਂ ਨੂੰ ਕੇਲੇ ਕਿਰਪਾਨਾਂ ਕੁਰਪਾਨਾਂ ਨਾਲ, ਗੰਡਾਸੀਆਂ ਨਾਲ ਵੱਢਿਆ ਇਹਨਾਂ ਨੂੰ। ਜਦ ਅਸੀਂ ਮੌਜੂਦਾ ਤੇ ਗਏ ਜੀ, ਉਹ ਪਹਿਲੇ ਬੰਦੇ ਇਹਨਾਂ ਨੂੰ ਲੱਗੇ ਪਏ ਸੀ। ਮੈਂ ਮੇਰੇ ਚਾਚੇ ਤਾਇਆਂ ਨੂੰ, ਮੇਰੀ ਮੰਮੀ ਨੂੰ, ਡੈਡੀ ਨੂੰ ਲੈ ਕੇ ਗਿਆ ਜੀ। ਫਿਰ ਸਾਨੂੰ ਵੀ ਅਸੀਂ ਹਟਾਉਣ ਲੱਗੇ, ਸਾਨੂੰ ਸਿੱਧੀ ਕਿਰਪਾਨਾਂ, ਸਿੱਧੀ ਗੰਡਾਸੀ ਨਾਲ ਵੱਢੇ ਜੀ। ਤੇ ਉਹਨਾਂ ਨੇ ਪੈਪ ਰਾਲਾ ਸੀ ਉਹਨਾਂ ਕੋਲ, ਕਾਫੀ ਬੰਦੇ, 30-35 ਬੰਦੇ ਸੀ ਜੀ। ਅਸੀਂ ਇਹੀ ਚਾਹੁੰਦੇ ਜੀ ਵੀ ਸਾਡੀ ਪੂਰੀ ਮਦਦ ਕੀਤੀ ਜਾਵੇ।
ਕੌਣ ਬੰਦੇ ਨੇ ਉਹ ਜਿਨ੍ਹਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ?
ਉਹ ਹੈਗੇ ਜੀ ਬੰਟੀ ਤੋਂ, ਯਾਨੀ ਕਰਿਆਨਾ ਸਟੋਰ ਬੰਟੀ, ਕਰਿਆਨਾ ਸਟੋਰ ਵਿੱਕੀ ਜੀ, ਠੀਕ ਹੈ ਜੀ, ਤੇ ਨਾਲ ਬੰਟੀ ਦੁਕਾਨ ਹੈ ਜੀ। ਉਹਨਾਂ ਤੋਂ ਹਥਿਆਰ ਬਰਾਮਦ ਹੋਏ ਜੀ। ਕਰਿਆਨਾ ਸਟੋਰ ਵਿੱਕੀ ਦੇ ਸਾਹਮਣੇ, ਉਹਦੇ ਕੈਮਰੇ ਤੇ ਸਾਹਮਣੇ ਲੜਾਈ ਸਾਡੀ ਹੋਈ ਹੈ ਜੀ। ਉਹ ਵੀਡੀਓ ਵੀ ਹੈਗੀ, ਵੀਡੀਓ ਤੁਹਾਨੂੰ ਦਿਖਾ ਵੀ ਦਿੰਦਾ ਜੀ। ਤੇ ਸਾਡੀ ਸਰ ਜੀ ਪੂਰੀ ਮਦਦ ਕਰੀ ਜਾਵੇ। ਅਸੀਂ ਪੁਲਿਸ ਰਾਹੀਂ ਵੀ ਗਏ ਸੀ, ਪੁਲਿਸ ਵੀ ਕੇਸ ਵੀ ਕਰਿਆ, ਸਾਰਾ ਕੁਝ ਲਿਖਾ ਕੇ ਮੈਂ, ਸਾਡੀ ਪੁਲਿਸ ਕੁਝ ਨਹੀਂ ਸੁਣ ਰਹੀ ਜੀ। ਅਸੀਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਸਾਡੀ ਪੂਰੀ ਮਦਦ ਕੀਤੀ ਜਾਵੇ, ਉਹ ਬੰਦੇ ਜਲਦ ਤੋਂ ਜਲਦ ਚੱਕੀ ਜਾਵੇ, ਅਰੈਸਟ ਕਰੀਏ। ਅੱਜ ਦੀ 7 ਤਰੀਕ ਹੋ ਗਈ, ਸਾਨੂੰ 4-5 ਦਿਨ ਹੋ ਗਏ ਜੀ ਹਸਪਤਾਲ 'ਚ ਅਸੀਂ ਦਾਖਲ।
7 ਤਰੀਕ ਦੀ ਘਟਨਾ ਹੋ ਗਈ।
ਹਾਂ, 7 ਤਰੀਕ ਜੀ। ਉਹਨਾਂ ਨੂੰ ਕੋਈ ਐਕਸ਼ਨ ਨਹੀਂ ਲਈ ਪੁਲਿਸ। ਅਸੀਂ ਫਿਰ ਵੀ ਗਏ, ਕੋਈ ਥਾਣੇਦਾਰ ਕੋਲ ਗਏ ਜੀ, ਸਾਡੀ ਪੂਰੀ ਕੰਪਲੇਂਟ ਕਰੀ ਹੋਈ ਆ, ਦਰਖਾਸਤ ਵੀ ਦਿੱਤੀ ਹੋਈ ਆ, MRI ਵੀ ਕਰੀ ਹੋਈ ਆ ਜੀ। ਉਹ ਸਾਡੀ ਸੁਣਦੇ ਨਹੀਂ, ਕੋਈ ਸੁਣਵਾਈ ਨਹੀਂ ਕਰ ਰਹੀ ਜੀ। ਜਲਦੀ ਜਲਦੀ ਸਾਡੀ ਸੁਣਵਾਈ ਕੀਤੀ ਜਾਵੇ।
ਤੁਹਾਡੇ ਕਿੰਨੇ ਕੁ ਬੰਦੇ ਆ ਜਿਹੜੇ ਫੱਟੜ ਨੇ?
ਫੱਟੜ ਸਾਡੇ 10 ਬੰਦੇ ਜੀ, ਉਹ ਵੀ ਹਟਾਉਣ ਗਏ ਸੀ, ਇੱਕੋ ਹੀ ਕਰਦੇ ਮੈਂਬਰ ਚਾਚੇ ਨੇ ਮੇਰੀ ਜੀ, ਤੇ ਦੋ, ਇੱਕ ਮੇਰੀ ਚਾਚੀ ਹੈ ਜੀ ਤੇ ਇੱਕ ਦੂਜੀ ਮੇਰੀ ਮੰਮੀ ਹੈ ਜੀ। ਉਹਨਾਂ ਤੇ ਵੀ ਵਾਰਦਾਤ ਕਰੀ ਹੈ, ਜਨਾਨੀਆਂ ਤੇ ਵੀ ਕਰੀ ਇਹਨਾਂ ਨੇ।
ਉਧਰ ਬੰਦੇ ਹੀ ਸੀ ਲੜਨ ਵਾਲੇ?
ਹਾਂ, ਬੰਦੇ ਸੀ ਉਹਨਾਂ ਕੋਲ। ਤੁਹਾਨੂੰ ਵੀਡੀਓ ਦਿਖਾ ਦਾਂਗੇ ਜੀ, ਤੁਸੀਂ ਵੀਡੀਓ ਦੇਖ ਲਿਓ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਅਸੀਂ ਇਹੀ ਚਾਹੁੰਦੇ ਉਹ ਅਰੈਸਟ ਜਲਦ ਤੋਂ ਜਲਦ ਚੱਕੇ।
ਕੀ ਨਾਮ ਆਪਣਾ?
ਮੇਰਾ ਨਾਮ ਅਜੇ ਹੈ ਜੀ, ਅਜੇ ਕੁਮਾਰ।
ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਕੁੱਟਮਾਰ ਵਾਲੀ, ਕੀ ਮਾਮਲਾ ਹੋਊ?
ਮਾਮਲਾ ਇਹ ਸੀਗਾ ਜੀ, ਮੇਰਾ ਇੱਕ ਸਾਲੇ ਭਣੋਈ ਹੈ ਜੀ, ਜੀਜਾ ਮੇਰਾ, ਉਹਨੂੰ ਇਕੱਲੇ ਨੂੰ ਘੇਰਿਆ ਹੋਇਆ ਸੀਗਾ। ਉਹਨੇ ਕਰਿਆ ਮੈਨੂੰ ਫੋਨ, 30-35 ਬੰਦੇ ਦਾ ਹੋਏ ਸੀ ਉਹਨਾਂ ਦਾ ਗਰੁੱਪ ਜੀ, ਤੇ ਸਾਨੂੰ ਉਹਨੂੰ ਘੇਰਿਆ ਹੋਇਆ ਸੀ ਪਹਿਲਾਂ ਇਕੱਲੇ ਨੂੰ। ਉਹਨੇ ਮੈਨੂੰ ਫੋਨ ਕਰਿਆ, ਵਿੱਚ ਮੈਨੂੰ ਵੀ ਘੇਰ ਲਿਆ ਜੀ। ਤੇ ਸਾਡੇ ਨਾਲ ਪਹਿਲਾਂ ਵੱਢ ਟੁੱਕ ਪੂਰੀ ਕੀਤੀ ਹੋਈ ਹੈ ਜੀ, ਗੰਡਾਸੀਆਂ ਗੰਡਾਸੀਆਂ ਕਿਰਪਾਨਾਂ ਨਾਲ।
ਕੌਣ ਨੇ ਉਹ ਬੰਦੇ?
ਉਹ ਹੈਗੇ ਜੀ ਬਿੱਲਾ ਜੀ ਤੇ ਮੱਖਣ ਹੈ ਜੀ ਤੇ ਮੰਗੇਸ਼ੀ ਹੈ ਜੀ। ਉਸ ਤੋਂ ਬਾਅਦ ਹੋਰ ਬਥੇਰੇ ਜੀ, ਹੁਣ ਅਸੀਂ ਨਾਂ ਨਹੀਂ ਲੈ ਸਕਦੇ ਇਹਨਾਂ ਦਾ, ਘੱਟੋ ਘੱਟ ਵੀ 30-35 ਬੰਦੇ ਦਾ ਗਰੁੱਪ ਸੀਗਾ, ਠੀਕ ਹੈ ਜੀ। ਤੇ ਫਿਰ ਮੇਰਾ ਬੜਾ ਜੀਜਾ ਆਇਆ, ਉਹਦੇ ਨਾਲ ਵੀ ਵੱਢ ਟੁੱਕ ਕੀਤੀ ਹੈ। ਜਿਹੜੇ ਬੰਦਾ ਸਾਡੇ ਆਈ ਗਏ, ਉਹਨਾਂ ਨਾਲ ਵਾਰਦਾਤ ਕਰੀ ਉਹ।
ਤੇ 7 ਤਰੀਕ ਦੀ ਗੱਲ ਹੈ ਜੀ।
ਕੀ ਗੱਲ ਕੀ ਹੋਈ ਹੈ, ਕਿਉਂ ਇਹ
ਗੱਲ ਪਤਾ ਨਹੀਂ ਜੀ, ਗੱਲ ਮੇਰੇ ਜਿਹੜਾ ਜੀਜਾ ਉਹਨੇ ਘੇਰਿਆ, ਉਹਨੂੰ ਘੇਰਿਆ ਹੋਇਆ ਸੀਗਾ, ਉਹਨੂੰ ਪਤਾ ਸਾਰੀ ਗੱਲ ਕਿਵੇਂ ਘੇਰਿਆ, ਕੀ ਗੱਲ ਅੱਛੇ ਕੀ ਗੱਲ ਨਹੀਂ।
ਕਿੰਨੇ ਕੁ ਬੰਦੇ ਜਿਹੜੇ ਤੁਹਾਡੇ ਫੱਟੜ ਪਏ ਨੇ?
10.5 ਹੈ ਜੀ।
ਕੀ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਕਿਰਪਾਨਾਂ ਸੀਗੀਆਂ ਜੀ, ਗੰਡਾਸੀਆਂ, ਦਾਤ ਤੇ ਜਿਹੜੇ ਚੈਨਾਂ ਹੁੰਦੀਆਂ, ਹਥਿਆਰ ਹੱਥਾਂ ਨਾਲ ਤਿਆਰ ਕਰੇ ਹੋਏ ਸੀ, ਉਹ ਸੀਗੇ ਸਾਰੇ।
ਤੇ ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ?
ਅਸੀਂ ਪੁਲਿਸ ਕੰਪਲੇਂਟ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਕਿੰਨੇ ਕੁ ਦਿਨ ਹੋ ਗਏ?
ਇਹ ਘੱਟੋ ਘੱਟ 7 ਤਰੀਕ ਦੀ ਗੱਲ ਹੈ ਜੀ, 7-8 ਦਿਨ ਹੋ ਗਏ ਜੀ ਅੱਜ ਨੂੰ।
ਕਿੰਨੇ ਕੁ ਦਿਨ ਹੋ ਗਏ ਜਿਹੜੀ ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ?
4-5 ਦਿਨ ਹੋ ਗਏ ਜੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਬਸ ਵੱਧ ਤੋਂ ਵੱਧ ਵਧੀਆ ਕਾਰਵਾਈ ਕੀਤੀ ਜਾਵੇ ਜੀ ਤੇ ਜਿਹੜੀ ਬਣਦੀ ਕਾਰਵਾਈ ਉਹ 'ਤੇ ਕੀਤੀ ਜਾਵੇ ਉਹਨਾਂ 'ਤੇ।
ਕੀ ਨਾਮ ਹੈ?
ਮੇਰਾ ਨਾਮ ਜੀ ਸੀਤੋ ਹੈ।
ਕੀ ਜਿਹੜੀ ਲੜਾਈ ਹੋਈ ਹੈ ਤੁਹਾਡੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕੀ ਮਾਮਲਾ?
ਲੜਾਈ ਜੀ ਉਹ ਮੁੰਡਿਆਂ ਵੱਲੋਂ ਜਿੰਦਾ ਤੋੜਿਆ ਗਿਆ ਸੀ ਉਹਦਾ ਧਰਮਸ਼ਾਲੇ ਦਾ, ਮੇਰੇ ਮੁੰਡਿਆਂ ਵੱਲੋਂ ਲਵਾਇਆ ਗਿਆ ਜੀ। ਫਿਰ ਮੁੰਡਾ ਮੇਰਾ ਬਾਜ਼ਾਰ ਨੂੰ ਗਿਆ, ਮਗਰੋਂ ਢਾਹ ਲਿਆ। 30, 35, 40 ਬੰਦੇ ਸੀ ਜੀ। ਜਿਵੇਂ ਸਾਨੂੰ ਪਤਾ ਲੱਗਿਆ ਅਸੀਂ ਗਏ, ਸਾਨੂੰ ਵੀ ਢਾਹ ਲਿਆ ਜੀ। ਸਾਨੂੰ ਮਾਰ ਕੁੱਟ ਬਹੁਤ ਕਰੀ, ਗੰਡਾਸੇ ਚਲਾਏ, ਉਹ ਕਿਰਪਾਨਾਂ ਚਲਾਈਆਂ, ਬਹੁਤ ਕੁਛ ਕੀਤਾ। ਬਹੁਤ ਮੇਰੇ ਮੁੰਡਿਆਂ ਦਾ ਹਾਲ ਬੁਰਾ ਹਾਲ ਕਰਤਾ ਸੀ। ਕਿਰਪਾਨਾਂ ਗੰਡਾਸਿਆਂ ਨਾਲ ਵੱਟਤਾ ਸੀ। ਆ ਦੇਖੋ ਜੀ, ਮੈਨੂੰ ਵੀ ਮਾਰਿਆ ਕੁੱਟਿਆ। ਅਸੀਂ ਜਿਵੇਂ ਜਿਵੇਂ ਜਾਂਦੇ ਗਏ ਐਵੇਂ ਸਾਨੂੰ ਢਾਂਦੇ ਗਏ। ਕੱਲਿਆਂ ਨੂੰ 40 ਬੰਦੇ ਸੀ, ਬਹੁਤ ਕੁਛ ਸਾਡਾ ਕਰਿਆ, ਮਾਰਿਆ ਕੁੱਟਿਆ।
ਇੱਕ ਧਰਮਸ਼ਾਲਾ ਦਾ ਜਿੰਦਾ ਤੋੜਨ ਕਾਰਨ ਜਾਂ ਤੁਹਾਡੇ ਵੱਲੋਂ ਲਗਵਾਇਆ ਗਿਆ?
ਧਰਮਸ਼ਾਲੇ ਦਾ ਹਾਂਜੀ, ਸਾਡੇ ਵੱਲੋਂ ਲਗਾਇਆ ਗਿਆ ਤੋ ਉਹਨਾਂ ਦੇ ਤੋੜਿਆ ਗਿਆ, ਤਾਂ ਕਰਕੇ ਮੇਰੇ ਮੁੰਡਾ ਬਾਹਰ ਜਾਂਦਾ ਸੀ ਸ਼ਹਿਰ ਨੂੰ ਬਾਜ਼ਾਰ ਨੂੰ ਸਮਾਨ ਲੈਣ, ਉੱਥੇ ਉਹਨੂੰ ਇਕੱਲੇ ਨੂੰ ਘੇਰਿਆ। 30, 35, 40 ਜਣਿਆਂ ਨੇ, 40 ਜਣਿਆਂ ਨੇ ਘੇਰਿਆ ਜੀ। ਮੇਰੇ ਬੱਚਿਆਂ ਨੂੰ ਸਾਰਿਆਂ ਨੂੰ ਮਾਰ ਮਾਰ ਕੇ ਲਾਸ਼ਾਂ ਪਾਤੀਆਂ। ਸਾਡੀ ਕੋਈ ਸੁਣਵਾਈ ਨਹੀਂ।
ਕੀ ਉਹਨਾਂ ਕੋਲ ਹਥਿਆਰ ਵੀ ਸੀ ਕੋਈ?
ਹਥਿਆਰ ਸੀ ਜੀ ਉਹਨਾਂ ਕੋਲ, ਕਿਰਪਾਨਾਂ ਸੀ, ਗੰਡਾਸੇ ਸੀ ਉਹਨਾਂ ਕੋਲ, ਉਹਨਾਂ ਕੋਲ ਗਰਾਰੀਆਂ ਸੀ, ਹਾਕੀਆਂ ਸੀ। ਤੇ ਕੱਲੇ ਕੱਲੇ ਨੂੰ 10-10 ਜਣੇ ਸੀ ਲੱਗ ਕੁੱਤਿਆਂ ਵਾਂਗੂ ਖਿੱਚ ਕੇ ਲੈ ਗਏ।
ਕੋਈ ਪੁਲਿਸ ਕੰਪਲੇਂਟ ਵੀ ਕੀਤੀ ਹੈ ਤੁਸੀਂ?
ਉਸ ਕੰਪਲੇਂਟ ਅਸੀਂ ਕੀਤੀ ਸੀ ਤੇ ਸਾਡੀ ਸੁਣਵਾਈ ਨਹੀਂ ਹੋਈ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਸਾਡੇ ਵੱਲੋਂ ਮਿਲਣੀ ਚਾਹੀਦੀ ਹੈ। ਜਿਵੇਂ ਮੇਰੇ ਬੱਚਿਆਂ ਨੂੰ ਕਰਿਆ, ਜਿਵੇਂ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਕਿ ਧਰਮਸ਼ਾਲੇ ਦਾ ਤਾਂ ਜਿੰਦਾ ਜੇ ਲਾਇਆ ਗਿਆ ਤਾਂ ਫਿਰ ਕੀ ਹੋ ਗਿਆ ਜੇ ਮੇਰੇ ਮੁੰਡੇ ਨੂੰ ਕੱਲਿਆਂ ਨੂੰ ਜਾਂਦੇ ਨੂੰ ਘੇਰ ਲਿੱਤਾ ਕੱਲੇ। ਉਹਨਾਂ ਨੇ ਦੂਜੇ ਨੇ ਫੋਨ ਕਰਿਆ ਘਰੋਂ, ਅਸੀਂ ਗਏ, ਸਾਨੂੰ ਵੀ ਜਾਂਦੇ ਨੂੰ ਉਠਾ ਲਿਆ ਵੀ ਕਿਰਪਾਨਾਂ ਨਾਲ ਵੱਢ ਤਾ ਜੀ, ਬਹੁਤ ਬੁਰਾ ਹਾਲ ਕਰ ਦਿੱਤਾ।
ਸਰ, ਇੱਕ ਲੜਾਈ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦੋ ਗੁੱਟ ਲੜਦੇ ਪਏ ਨੇ, ਕੀ ਮਸਲਾ ਦੱਸੋ ਕੁਛ।
ਇਹ ਜੀ 7 ਤਰੀਕ ਮਿਤੀ 7/5/2025 ਨੂੰ ਗਲੀ ਬਣਨ ਦੇ ਸੰਬੰਧ ਦੇ ਵਿੱਚ ਲੜਾਈ ਹੋਈ ਸੀਗੀ।
ਤੇ ਅਸੀਂ ਜੋਨੀ ਪੁੱਤਰ ਛਲੀਆ ਵਾਸੀ ਵਾਰਡ ਨੰਬਰ 1 ਅੰਬੇਡਕਰ ਕਲੋਨੀ ਦੇ ਬਿਆਨਾਂ ਤੇ 11 ਬੰਦੇ ਬਾਈ ਨੇਮ ਤੇ 10-12 ਬੰਦੇ ਜਿਹੜੇ ਨਾਮਲੂਮ ਵਿਅਕਤੀਆਂ ਤੇ ਪਰਚਾ ਦਰਜ ਕੀਤਾ ਹੈ। ਤੇ ਨੈਕਸਟ ਜੇ ਕ੍ਰਾਸ ਹੋਇਆ ਜੀ ਮੱਖਣ ਸਿੰਘ ਦੇ ਬਿਆਨਾਂ ਤੇ, ਉਹਦੇ 'ਚ 12 ਬੰਦੇ ਬਾਈ ਨੇਮ ਤੇ 5-6 ਬੰਦੇ ਨਾਮਲੂਮ ਵਿਅਕਤੀਆਂ ਤੇ ਪਰਚਾ ਦਰਜ ਹੋਇਆ। ਦੋਨਾਂ ਦੇ ਸੱਟਾਂ ਸ਼ਾਰਪ ਨੇ, ਫਿਲਹਾਲ ਹਲੇ ਜੇਰੇ ਇਲਾਜ ਨੇ।
ਲੜਾਈ ਹੋਣ ਦੇ ਕੀ ਕਾਰਨ ਰਹੇ ਨੇ?
ਇਹ ਇਹਨਾਂ ਦੇ ਜਿਹੜੇ ਗਲੀ ਬਣਨ ਦੇ ਕਿਸੇ ਗਲੀ ਬਣਨ ਦੇ ਝਗੜੇ ਦੇ ਸੰਬੰਧ ਵਿੱਚ ਲੜਾਈ ਹੋਈ ਹੈ ਜੀ ਆਪਸ ਵਿੱਚ।
ਵਿੱਚ ਔਰਤਾਂ ਵੀ ਸੀਗੀ, ਮਰਦ ਵੀ ਸੀਗੇ, ਉਹ ਬੰਦੇ ਤਲਵਾਰਾਂ ਵੀ ਲੈ ਕੇ ਲੈ ਰਹੇ ਨੇ।
ਜੀ।
ਕਿਹੜੀ ਕਿਹੜੀ ਐਕਟ ਲੱਗੀ ਉਹਨਾਂ ਘਰ ਵਿੱਚ ਸੀ?
ਇਹਨਾਂ ਦੇ ਜੀ ਅੰਡਰ ਸੈਕਸ਼ਨ 115, 118, 191, 190 BNS ਦੇ ਤਹਿਤ ਮੁਕੱਦਮਾ ਦਰਜ ਹੋਇਆ ਹੈ ਜੀ।
ਕੋਈ ਸੀਰੀਅਸ ਵੀ ਇਹਨਾਂ ਵਿੱਚ?
ਸੀਰੀਅਸ ਠੀਕ ਹੈ, ਫਿਲਹਾਲ ਠੀਕ।
ਤੇ ਕੋਈ ਗ੍ਰਿਫਤਾਰੀ ਹੋਈ ਹੈ?
ਗ੍ਰਿਫਤਾਰੀ ਹਾਲੇ ਪੈਂਡਿੰਗ।
ਪਰ ਕੁਝ ਵੱਲੋਂ ਇਹ ਵੀ ਕਿਹਾ ਗਿਆ ਵੀ ਉਹਨਾਂ ਵਿੱਚ ਇੱਕ ਲੇਡੀ ਕਹਿ ਰਹੀ ਹੈ ਸਾਡੀ ਚੈਨ ਤੇ ਪੈਸੇ ਵੀ ਖੋਹੇ ਗਏ ਨੇ।
ਨਹੀਂ, ਇਹ ਹਾਲੇ ਅਸੀਂ ਫੈਕਟ ਵੈਰੀਫਾਈ ਕਰਾਂਗੇ, ਉਸ ਤੋਂ ਬਾਅਦ ਹੀ ਤੁਹਾਨੂੰ ਦੱਸ ਪਾਵਾਂਗੇ। Thank you.